ਪਿਛਲੇ 2-3 ਦਿਨਾਂ ਤੋਂ ਡਰਾਈਵਿੰਗ ਲਾਇਸੈਂਸ ਬਣਾਉਣ ਵਾਲੇ ਲੋਕਾਂ ਨੂੰ ਡਰਾਈਵਿੰਗ ਟੈਸਟ ਦੇਣ ਤੋਂ ਵਾਂਝਾ ਰਹਿਣਾ ਪੈ ਰਿਹਾ ਹੈ, ਕਿਉਂਕਿ ਡਰਾਈਵਿੰਗ ਟੈਸਟਿੰਗ ਵਾਲੀ ਵੈੱਬਸਾਈਟ ਵਿੱਚ ਤਕਨੀਕੀ ਖਰਾਬੀ ਆ ਗਈ ਹੈ। ਇਸ ਤਕਨੀਕੀ ਖਰਾਬੀ ਦੇ ਕਾਰਨ ਡਰਾਈਵਿੰਗ ਟੈਸਟ ਨਹੀਂ ਹੋ ਰਹੇ ਹਨ। ਇਸ ਸੰਬੰਧੀ ਦੂਰ ਦੁਰਾਡੇ ਤੋਂ ਆਏ ਲੋਕਾਂ ਨੇ ਕਿਹਾ ਕਿ ਇਹ ਬੜੀ ਵੱਡੀ ਸਮੱਸਿਆ ਹੈ, ਜਿਸ ਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ, ਜਦਕਿ ਸੰਬੰਧਿਤ ਦਫ਼ਤਰ ਵੱਲੋਂ ਡਰਾਈਵਿੰਗ ਟੈਸਟ ਦੇਣ ਵਾਲੇ ਲੋਕਾਂ ਨੂੰ ਸਿਸਟਮ 'ਚ ਆਈ ਖਰਾਬੀ ਬਾਰੇ ਤੁਰੰਤ ਜਾਣਕਾਰੀ ਦੇਣੀ ਬਣਦੀ ਹੈ, ਤਾਂ ਜੋ ਦੂਰ ਦੁਰਾਡੇ ਤੋਂ ਆਉਣ ਵਾਲੇ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਡਰਾਈਵਿੰਗ ਟਰੈਕਿੰਗ ਇੰਚਾਰਜ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਸਿਸਟਮ ਵਿੱਚ ਤਕਨੀਕੀ ਖਰਾਬੀ ਹੋਣ ਕਾਰਨ ਇਹ ਸਮੱਸਿਆ ਪੈਦਾ ਹੋਈ ਹੈ। ਆਉਣ ਵਾਲੇ ਸਮੇਂ ਵਿੱਚ ਇਹ ਸਮੱਸਿਆ ਠੀਕ ਹੋ ਜਾਵੇਗੀ। ਇਸ ਸਮੇਂ ਦੌਰਾਨ ਜਿਨ੍ਹਾਂ ਲੋਕਾਂ ਦੇ ਟੈਸਟ ਨਹੀਂ ਹੋਏ, ਉਹਨਾਂ ਨੂੰ ਮੈਸੇਜ ਕਰ ਦਿੱਤੇ ਜਾਣਗੇ।
ਮੁਸ਼ਕਲਾਂ ਇਹੋ ਹੀ ਹੈ ਵੀ ਅਸੀਂ ਹੁਣ ਇੰਨੀ ਦੂਰੋਂ ਆਏ, ਫਤਿਹਗੜ੍ਹ ਚੂੜੀਆਂ ਰੋਡ ਤੋਂ ਅਸੀਂ ਆਏ ਹਾਂ ਤੇ ਆਉਂਦਿਆਂ ਨੂੰ ਪਤਾ ਲੱਗਾ ਜੀ ਸਰਵਰ ਡਾਊਨ ਆ ਤੇ ਮੁਸ਼ਕਲ ਤੇ ਬਹੁਤ ਜ਼ਿਆਦਾ। ਹੁਣ ਫਿਰ ਦੁਬਾਰਾ ਜਾਣਾ ਪੈਣਾ, ਆਂਹਦੇ ਤਰੀਕ ਦੇਵਾਂਗੇ ਤੁਹਾਨੂੰ, ਫਿਰ ਮੈਸੇਜ ਆਏਗਾ ਤੁਹਾਡੇ ਨੰਬਰ 'ਤੇ, ਫਿਰ ਆਇਓ ਜੇ। ਸਿਸਟਮ ਸਹੀ ਨਹੀਂ ਹੈਗਾ, ਜੋ ਵੀ ਹੈਗਾ ਇਹ ਗਲਤ ਜਿਹਾ ਸਿਸਟਮ ਆ। ਹੋਣਾ ਤੇ ਇਹ ਚਾਹੀਦਾ ਸਾਰਾ ਕੁਝ ਔਨਲਾਈਨ ਹੀ ਹੋਵੇ। ਮੈਂ ਤੇ ਇਹ ਆਨਾ ਆਹ ਜਿਹੜਾ ਇੱਥੇ ਆ ਕੇ ਆਹ ਵੀ ਕੁਛ ਕਰਨਾ ਪੈਂਦਾ, ਇਹ ਵੀ ਨਾ ਕਰਨਾ ਪਵੇ। ਬਸ ਇੱਕ ਤਰੀਕ ਦੇਣ ਵੀ ਤੁਸੀਂ ਤਾਂ ਡਰਾਈਵਿੰਗ ਕਰਨੀ, ਬਸ ਆਹ ਕਰ ਲਓ, ਤੇ ਜਾਂ ਡਰਾਈਵਿੰਗ ਵਾਸਤੇ ਹੀ ਬੰਦਾ ਆਉਣਾ ਚਾਹੀਦਾ, ਵੇਖ ਕੇ ਉਹ ਕਰੇ ਕਿ ਜਾਓ ਭਾਜੀ ਤੁਹਾਡੀ ਗੱਡੀ ਲੈ ਜਾਂਦੇ, ਤੁਸੀਂ ਚਲਾ ਕੇ ਵਿਖਾਓ। ਇਸ ਤਰ੍ਹਾਂ ਇੱਥੇ ਤਾਂ ਰਸ਼ ਹੀ ਬਹੁਤ ਜ਼ਿਆਦਾ ਹੋ ਜਾਂਦਾ, ਇੱਥੇ ਤਾਂ ਕੁਰਬਲ ਕੁਰਬਲ ਹੋਈ ਹੁੰਦੀ ਜਦੋਂ ਚੱਲਦਾ ਆੜਾ ਆਉਂਦਾ ਆੜਾ ਟਾਈਮ ਆਇਆ ਹੁੰਦਾ। ਤੇ ਮੁਸ਼ਕਲ ਤਾਂ ਹੈ ਬਹੁਤ ਜ਼ਿਆਦਾ। ਹੁਣ ਅਗਾਂਹ ਗਰਮੀਆਂ ਆਉਣੀਆਂ, ਗਰਮੀਆਂ ਵਿੱਚ ਤੁਹਾਨੂੰ ਪਤਾ ਹੀ ਆ, ਕਿਤੇ ਖਲੋਣਾ ਸੌਖਾ ਹੀ ਹੈ ਕਿਤੇ ਗਰਮੀ 'ਚ।
ਟਰੈਕ ਦਾ ਜਿਹੜਾ ਸਾਡਾ ਕੰਪਨੀ ਦਾ ਸੋਫਟਵੇਅਰ ਸੀਗਾ ਸਰਕਾਰ ਦੇ ਕੋਲ, ਜਿਹਦੇ ਉੱਤੇ ਟੈਸਟ ਹੁੰਦੇ ਸੀਗੇ, ਉਹ ਸੋਫਟਵੇਅਰ ਨੂੰ ਅਪਡੇਟ ਕੀਤਾ ਆ। ਅਪਡੇਟ ਹੋਣ ਦੇ ਕਾਰਨ ਉਹਦੇ ਵਿੱਚ ਇੱਕ ਐਰਰ ਕੋਈ ਆ ਗਿਆ ਵਾ, ਟੈਕਨੀਕਲੀ ਐਰਰ, ਉਹ ਰਿਮੂਵ ਨਹੀਂ ਹੋ ਰਿਹਾ। ਮੇਬੀ ਸਾਨੂੰ ਉਮੀਦ ਹੈ ਕਿ ਹੈੱਡ ਆਫਿਸ ਗੱਲ ਹੋਈ ਹੈ ਅਤੇ ਅੱਜ ਸ਼ਾਮ ਦੇ ਤੱਕ ਉਹ ਕਲੀਅਰ ਹੋ ਕੇ ਅਤੇ ਕੱਲ੍ਹ ਤੱਕ ਵਰਕਿੰਗ ਹੋ ਜਾਏਗਾ ਟਰੈਕ। ਸਰ, ਉਹਨਾਂ ਦੇ ਕੱਲ੍ਹ ਵੀ ਬੰਦ ਹੋਇਆ ਸੀ ਅਤੇ ਅੱਜ ਵੀ ਰਿਹਾ ਵਾ। ਜਿਨ੍ਹਾਂ ਦੇ ਟੈਸਟ ਅੱਜ ਨਹੀਂ ਹੋ ਪਾਏ, ਉਹਨਾਂ ਸਾਰੇ ਐਪਲੀਕੈਂਟਸ ਦੇ ਆਪਾਂ ਐਪਲੀਕੇਸ਼ਨ ਨੰਬਰ ਨੋਟ ਕਰ ਲਏ ਨੇ। ਉਹ ਸਾਰੇ ਐਪਲੀਕੇਸ਼ਨ ਨੰਬਰ ਅੱਗੇ RTO ਸਾਹਿਬ ਨੂੰ ਮੈਂ ਜਿਹੜੇ ਹੈਗੇ ਆ ਫੋਰਵਰਡ ਕਰ ਦੇਣੇ ਆ। ਉਹਨਾਂ ਨੂੰ ਨੈਕਸਟ ਸਾਰੀਆਂ ਡੇਟਸ ਮਿਲ ਜਾਣੀਆਂ, ਉਹਨੂੰ ਬਾਹਰੋਂ ਡੇਟ ਚੁੱਕਣ ਦੀ ਕੋਈ ਲੋੜ ਨਹੀਂ ਪੈਣੀ। ਸਰ, ਇਹ ਅਪੀਲ ਇਹ ਹੈ ਕਿ ਟੈਕਨੀਕਲ ਕਾਰਨ ਹੈ, ਕੋਈ ਵੀ ਚੀਜ਼ ਹੈ, ਆਪਾਂ ਆਪਣੀ ਕਾਰ ਜਾਂ ਕੋਈ ਬਾਈਕ ਹੀ ਲਾ ਲਈਏ, ਚੱਲਦੀ ਚੱਲਦੀ ਉਹ ਵੀ ਖਰਾਬ ਹੋ ਸਕਦੀ ਆ। ਇਹ ਵੀ ਇੱਕ ਸੋਫਟਵੇਅਰ ਹੈ ਅਤੇ ਕੰਪਿਊਟਰ ਇੱਕ ਮਸ਼ੀਨਰੀ ਹੈ, ਇਹਦੇ ਵਿੱਚ ਕੋਈ ਐਰਰ ਜਾਂ ਕੋਈ ਦਿੱਕਤ ਆ ਗਈ, ਉਹਨੂੰ ਠੀਕ ਕਰਨ ਨੂੰ ਕੋਈ ਸਮਾਂ ਲੱਗ ਸਕਦਾ। ਕੋਸ਼ਿਸ਼ ਹੈ ਵੀ ਉਮੀਦ ਹੈ ਕਿ ਅੱਜ ਸ਼ਾਮ ਤੱਕ ਜਾਂ ਕੱਲ੍ਹ ਮੋਰਨਿੰਗ ਤੱਕ ਇਹ ਜਿਹੜਾ ਹੈਗਾ ਵਰਕਿੰਗ ਦੇ ਵਿੱਚ ਹੋ ਜਾਏਗਾ।
ਡਰਾਈਵਿੰਗ ਲਾਇਸੈਂਸ ਬਣਾਉਣ ਵਾਸਤੇ ਲੋਕਾਂ ਨੂੰ ਇੱਕ ਡਰਾਈਵਿੰਗ ਟੈਸਟ ਦੇਣਾ ਪੈਂਦਾ ਹੈ ਅਤੇ ਡਰਾਈਵਿੰਗ ਟੈਸਟ ਦਾ ਜਿਹੜਾ ਸੋਫਟਵੇਅਰ ਹੈ ਉਹ ਅਪਡੇਟ ਕੀਤਾ ਜਾ ਰਿਹਾ, ਪਰ ਉਹਦੇ ਵਿੱਚ ਕਈ ਖਾਮੀਆਂ ਹਨ ਜੋ ਕਿ ਹੁਣ ਤੱਕ 2 ਤੋਂ 3 ਦਿਨਾਂ ਦੇ ਵਿੱਚ ਇਹ ਜਿਹੜਾ ਸੋਫਟਵੇਅਰ ਹੈ ਅਪਡੇਟ ਨਹੀਂ ਹੋ ਰਿਹਾ। ਗੱਲਬਾਤ ਕਰਦਿਆਂ ਹੋਏ ਅਧਿਕਾਰੀ ਨੇ ਆਖਿਆ ਕਿ ਪਿਛਲੇ 2 ਜਾਂ 3 ਦਿਨ ਤੋਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਆਉਣ ਵਾਲੇ ਦਿਨਾਂ ਵਿੱਚ ਜਲਦ ਤੋਂ ਜਲਦ ਇਹ ਸੋਫਟਵੇਅਰ ਅਪਡੇਟ ਹੋ ਜਾਵੇਗਾ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਨਹੀਂ ਕਰਨਾ ਪਏਗਾ। Amritsar Fastway khabarnama ਲਈ ਰਕੇਸ਼ ਕੁਮਾਰ।